ਲੋ ਮੀਰਾਂ ਨੂੰ, ਉਹ ਪੂਰਨ ਗੁਰਾਂ ਨੇ ਤਾਰ ਦਿੱਤੀ।
ਮੀਰਾਂ ਨੂੰ ਪੂਰਨ ਗੁਰਾਂ ਨੇ ਤਾਰ ਦਿੱਤੀ। ਜਾ ਪੁੱਛ ਲੋ ਮੀਰਾਂ ਨੂੰ, ਪੂਰਨ ਗੁਰਾਂ ਨੇ ਤਾਰ ਦਿੱਤੀ।
ਉਹ ਪੂਰਨ ਗੁਰੂ ਦੀ ਦੇਹ ਨਹੀਂ, ਉਹ ਨਾ ਹੈ ਦੇਹਧਾਰੀ। ਉਹ ਪੂਰਨ ਗੁਰਾਂ ਦੀ ਦੇਹ ਨਹੀਂ, ਨਾ ਹੈ ਦੇਹਧਾਰੀ।
ਪੂਰਨ ਗੁਰਾਂ ਦੀ ਦੇਹ ਨਹੀਂ, ਨਾ ਹੈ ਦੇਹ ਨਾ ਧਾਰੀ। ਪੂਰਨ ਗੁਰਾਂ ਦੀ ਦੇਹ ਨਹੀਂ, ਨਾ ਹੈ ਦੇਹ ਨਾ ਧਾਰੀ।
ਉਹ ਹੈ ਜੋਤ ਸਰੂਪੀ ਸਤਿਗੁਰ, ਯਾਦ ਕਰੇ ਮਿਲ ਜਾਂਦੇ। ਉਹਨੇ ਪੂਰਨ ਮੇਰੇ ਦਾਤੇ, ਉਹ ਯਾਦ ਕਰੇ ਤਾਂ ਮਿਲ ਜਾਂਦੇ।
ਉਹਨੇ ਪੂਰਨ ਮੇਰੇ ਦਾਤੇ, ਯਾਦ ਕਰੇ ਤੇ ਮਿਲ ਜਾਂਦੇ। ਉਹਨੇ ਪੂਰਨ ਮੇਰੇ ਦਾਤੇ, ਯਾਦ ਕਰੇ ਤੇ ਮਿਲ ਜਾਂਦੇ।
ਥੋੜਾ ਜਿਹਾ ਆਪਾਂ ਧਿਆਨ ਜੋੜਦਾ, ਧਿਆਨ ਨਹੀਂ ਜੁੜਦਾ ਹੁੰਦਾ, ਬਹੁਤ ਔਖਾ। ਕਹਿੰਦਾ ਫਕੀਰਾ ਫਕੀਰੀ ਦੂਰ ਹੈ, ਚੜ੍ਹ ਗਏ ਪੀਨੇ ਪ੍ਰੇਮ ਰਸ ਡੇਗੋ ਤਾਂ ਚਕਨਾ ਚੂਰ ਹੈ। ਜਾ ਕੇ ਮਹਾਰਾਜ ਜੀ ਦੇ ਦਰਸ਼ਨ ਕਰੇ, ਪਰ ਮਹਾਰਾਜ ਜੀ ਨੇ ਉਹ ਚਿਹਰਾ ਦੇਖਿਆ ਮਹਾਂਪੁਰਸ਼ਾਂ ਦਾ, ਸਵਾਮੀ ਜੀ ਦਾ, ਔਰ ਸੀਤਲ ਪ੍ਰਕਾਸ਼ ਵੀ ਇੱਕ ਵਾਰੀ ਡੋਲ ਗਏ ਉਹਨਾਂ ਨੂੰ ਦੇਖ ਕੇ। ਉਹ ਮੈਨੂੰ ਕਹਿੰਦੇ, ਜੋਗੀਆ ਇੱਕ ਗੱਲ ਦੱਸ, ਉਹ ਚਿਹਰਾ ਕਿੰਨੇ ਹੈ ਬਣਾਇਆ, ਮੈਨੂੰ ਸੱਚ ਜੋਗੀਆ ਦੱਸ ਦੇ, ਚਿਹਰਾ ਕਿੰਨੇ ਹੈ ਬਣਾਇਆ, ਓ ਮੈਨੂੰ ਜੋਗੀਆ ਦੱਸ ਦੇ।
ਬਣਾਇਆ ਮੈਨੂੰ ਸੱਚ ਜੋਗੀਆ ਦੱਸ ਦੇ, ਤੇਰਾ ਕਿਨੇ ਬਣਾਇਆ ਮੈਨੂੰ ਸੱਚ ਜੋਗੀਆ ਦੱਸ ਦੇ।
ਮੈਂ ਦੁਨੀਆ ਦੇ ਵਿੱਚ ਰਹਿੰਦਾ ਸੀ, ਸੰਗ ਸੰਤਾਂ ਦਾ ਕਰਦਾ ਸੀ, ਦੁਨੀਆ ਦੇ ਵਿੱਚ ਵਸਦਾ ਸੀ, ਮੈਂ ਰੱਬ ਨੂੰ ਲੱਭਦਾ ਫਿਰਦਾ ਸੀ।
ਦੁਨੀਆ ਦੇ ਵਿੱਚ ਵਸਦਾ ਸੀ, ਸੰਗ ਸੰਤਾਂ ਦਾ ਕਰਦਾ ਸੀ। ਮੈਂ ਦੁਨੀਆ ਦੇ ਵਿੱਚ ਵਸਦਾ।
ਫਿਰਦਾ ਸੀ, ਉਹਨਾਂ ਨੂੰ ਲੱਭਦਾ ਫਿਰਦਾ ਸੀ।
ਮੈਨੂੰ ਭੇਜਤਾ ਸੰਤਾਂ ਨੇ ਦਰਗਾਹ ਦੇ ਵਿੱਚ ਜਾ ਆਉਣਾ, ਨੂੰ ਭੇਜਿਆ ਸੰਤਾਂ ਨੇ ਦਰ ਦੇ ਵਿੱਚ ਜਾ ਆਉਣਾ।
ਭੇਜਿਆ ਸੰਤਾਂ ਨੇ ਦਰਗਾਹ ਦੇ ਵਿੱਚ ਜਾ ਆਉਣਾ, ਮੈਨੂੰ ਭੇਜਿਆ ਸੰਤਾਂ ਨੇ ਦਰਗਾਹ ਦੇ ਵਿੱਚ ਜਾ ਆਉਣਾ।
ਦਰਗਾਹ ਚੋਂ ਆਰਡਰ ਕਿਹਨੇ ਕਰੇ? ਪਰਮੇਸ਼ਰ ਜੋਤ ਮਹਾਪੁਰਸ਼ਾਂ ਨੇ। ਉਹ ਦਰਗਾਹ ਦੇ ਵਿੱਚ ਕੁਝ ਨਾ ਮੰਗਣਾ, ਉਹ ਦਰਗਾਹ ਦੇ ਵਿੱਚ ਕੁਝ ਨਾ ਮੰਗਣਾ, ਮੰਗਣਾ ਪ੍ਰੇਮ ਪਿਆਲਾ। ਦੇ ਵਿੱਚ ਕੁਝ ਨਾ ਮੰਗਣਾ, ਆ ਪ੍ਰੇਮ ਪਿਆਲਾ।
ਦਰਗਾਹ ਦੇ ਵਿੱਚ ਕੁਝ ਨਾ ਮੰਗਣਾ, ਮੰਗਣਾ ਪ੍ਰੇਮ ਪਿਆਲਾ। ਦਰਗਾਹ ਦੇ ਵਿੱਚ ਕੁਝ ਨਾ ਮੰਗਣਾ, ਮੰਗਣਾ ਪ੍ਰੇਮ ਪਿਆਲਾ।
ਜਦ ਦਰਗਾਹ ਵਿੱਚੋਂ ਉਹ ਤੁਰਨਾ, ਕਿਤੇ ਆਂਸੂ ਨਾ ਉੱਠ ਕੇ ਦਈਂ। ਆਦੇ ਵਿੱਚ ਤੁਰਨਾ, ਆਂਸੂ ਨਾ ਕਿਤੇ ਕੇਰ ਲਈਂ।
ਦਰਗਾਹ ਦੇ ਵਿੱਚ ਤੁਰਨਾ ਏ, ਆਂਸੂ ਨਾ ਉੱਠ ਕੇ ਦਈਂ। ਦਰਗਾਹ ਦੇ ਵਿੱਚ ਤੁਰਨਾ ਏ, ਆਂਸੂ ਨਾ ਉੱਠ ਕੇ ਦਈਂ।
ਤੇਰੀ ਸੁੰਦਰ ਦੇਹੀ ਨੂੰ ਉਹਨੇ ਆਪ ਬਣਾ ਕੇ ਦੇ ਦਊ। ਤੇਰੇ ਸੁੰਦਰ ਦੇਹੀ ਨੂੰ ਬਣਾ ਕੇ ਭੇਜ ਦਊ।
ਸੁੰਦਰ ਦੇਹੀ ਨੂੰ ਆਪ ਬਣਾ ਕੇ ਭੇਜ ਦਊ। ਤੇਰੀ ਸੁੰਦਰ ਦੇਹੀ ਨੂੰ ਆਪ ਬਣਾ ਕੇ ਭੇਜ ਦਊ।
ਉੱਥੇ ਇੱਕ ਜੋਤ ਸੀ, ਲਾਈਟ ਆ ਰਹੀ ਸੀ। ਉਹਨਾਂ ਨੇ ਕਿਹਾ, ਇੱਕ ਕੰਮ ਕਰ ਲੈ, ਮੈਂ ਤੁਰਨ ਲੱਗਾ, ਮੇਰੇ 'ਚ ਧਿਆਨ ਨਾ ਦਈਂ ਇੱਥੇ। ਤੈਨੂੰ ਉੱਥੇ ਮਿਲਾਂਗਾ ਪਿਆਰੇ, ਉਹ ਰੂਪ ਧਾਰੂੰਗਾ ਜੋਗੀਆਂ ਦਾ, ਮੈਨੂੰ ਲੱਭਦੇ ਰਹਿਣਾ ਤੂੰ। ਉਹ ਦੁਨੀਆ ਵੱਲ ਤੂੰ ਦੇਖੀ ਨਾ, ਲੱਭਦੇ ਰਹਿਣਾ ਤੂੰ, ਮੈਨੂੰ ਵੱਲ ਤੂੰ ਦੇਖੀ ਨਾ।
ਰਹਿਣਾ ਤੂੰ ਦੁਨੀਆ ਵੱਲ ਤੂੰ ਦੇਖੀ ਨਾ, ਲੱਭਦੇ ਰਹਿਣਾ ਤੂੰ ਦੁਨੀਆ ਵੱਲ ਤੂੰ ਦੇਖੀ ਨਾ।
ਉਹ ਜਿੱਥੋਂ ਚੱਲ ਕੇ ਚੱਲਿਆ ਏ, ਜਿੱਥੋਂ ਅੱਜ ਤੂੰ ਤੁਰਿਆ ਏ, ਇੱਥੇ ਦਾ ਰੱਖੀ ਖਿਆਲ ਤੂੰ, ਇਹਦਾ ਜੁੜੀ ਧਿਆਨ ਜਰਾ। ਕਿਆ ਪਿਆਰੇ ਵਾਪਸੀ ਆਉਣ ਦਾ ਪ੍ਰਬੰਧ ਰੱਖੀ। ਉਹ ਦੁਨੀਆ ਵਿੱਚ ਤੂੰ ਮਨ ਨਾ ਲਗਾ ਲਈ, ਦੁਨੀਆ ਵਿੱਚ ਤੂੰ ਮਨ ਨਾ ਲਗਾ ਲਈ, ਵਾਪਸ ਆਉਣੇ ਨੂੰ ਧਿਆਨ ਕਰੀ। ਦੁਨੀਆ ਵਿੱਚ ਤੂੰ ਮਨ ਨਾ ਲਗਾ ਲਈ, ਆਉਣੇ ਦੀ ਸਦਾ ਤਿਆਰੀ ਰੱਖੀ।
ਦੁਨੀਆ ਦੇ ਵਿੱਚ ਮਨ ਨਾ ਲਗਾ ਲਈ, ਆਉਣੇ ਦੀ ਸਦਾ ਤਿਆਰ ਰਹੀਂ। ਦੁਨੀਆ ਦੇ ਵਿੱਚ ਮਨ ਨਾ ਲਗਾ ਲਈ, ਆਉਣੇ ਦੀ ਸਦਾ ਤਿਆਰ ਰਹੀਂ।
ਜਿੰਨਾ ਚਿਰ ਤੈਨੂੰ ਹੁਕਮ ਦਊਂਗਾ ਤੇਰੇ ਜੱਗ ਵਿੱਚ ਰਹਿਣਾ, ਜਿੰਨਾ ਚਿਰ ਤੈਨੂੰ ਹੁਕਮ ਦੇਵਾਂਗੇ ਵਿੱਚ ਜੱਗ ਦੇ ਰਹਿਣਾ।
ਜਿੰਨਾ ਚਿਰ ਤੈਨੂੰ ਹੁਕਮ ਦੇਵਾਂਗੇ, ਓਨਾ ਚਿਰ ਜੱਗ ਵਿੱਚ ਰਹਿਣਾ। ਜਿੰਨਾ ਚਿਰ ਤੈਨੂੰ ਹੁਕਮ ਦੇਵਾਂਗੇ, ਓਨਾ ਚਿਰ ਜੱਗ ਵਿੱਚ ਰਹਿਣਾ।
ਤੇ ਮਨਮੁਖ ਦੁਨੀਆ ਉੱਤੇ ਬਤੇਰੀ, ਉਹ ਜਾਲ ਉਹਨੇ ਤੈਨੂੰ ਪਾਉਣਾ। ਮਨਮੁਖ ਉੱਥੇ ਦੁਨੀਆ ਬਤੇਰੀ, ਨਾ ਜਾਲੇ ਪਾਉਣਾ।
ਮਨਮੁਖ ਉੱਤੇ ਦੁਨੀਆ ਤੇਰੀ, ਜਾਲ ਤੇ ਨਾ ਪਾਉਣਾ। ਮਨਮੁਖ ਉੱਤੇ ਦੁਨੀਆ ਤੇਰੀ, ਜਾਲ ਨਾ ਪਾਉਣਾ।
ਮਹਾਰਾਜ ਨੂੰ ਕਿਹਾ ਨਾ ਜਾਲ ਨਾ ਪਾ ਲਵੇ ਬੇਟਾ ਤੈਨੂੰ ਕੋਈ। ਮਹਾਰਾਜ ਮੈਂ ਧਿਆਨ ਨਹੀਂ ਤੁਹਾਡਾ ਰੱਖਾਂਗਾ, ਤੁਹਾਨੂੰ ਮੈਂ ਛੱਡ ਕੇ ਤੁਹਾਨੂੰ ਮੈਂ ਜਾਣ ਲੱਗਿਆ ਦਿਲ 'ਚ ਲੈ ਕੇ ਜਾਣਾ ਮੈਂ।
ਆ ਗਿਆ ਨੀ ਭੈਣੋ ਇੱਕ ਜਟਾ ਜੂਟ ਸਾਧੂ, ਆ ਗਿਆ ਨੀ ਭੈਣੋ ਜਟਾ ਜੂਟ ਸਾਧੂ।
ਆ ਗਿਆ ਨੀ ਭੈਣੋ ਜਟਾ ਜੂਟ ਸਾਧੂ, ਆ ਗਿਆ ਨੀ ਭੈਣੋ ਜਟਾ ਜੂਟ ਸਾਧੂ।
ਉਹਦਾ ਰੂਪ ਨਿਆਰਾ ਏ, ਉਹਦਾ ਰੂਪ ਨਿਆਰਾ ਏ, ਉਹਦਾ ਰੂਪ ਨਿਆਰਾ ਏ। ਉਹਦੇ ਦਰਸ਼ਨ ਕਰ ਲੈਣੇ ਦਿਲਾਂ ਨੂੰ ਜਾਵੇ ਠਾਰੀ, ਦਰਸ਼ਨ ਕਰ ਲੈਣੇ ਉਹ ਦਿਲਾਂ ਨੂੰ ਜਾਵੇ ਠਾਰੀ।
ਉਹਦੇ ਦਰਸ਼ਨ ਕਰ ਲੈਣੇ ਦਿਲਾਂ ਨੂੰ ਜਾਵੇ ਠਾਰੀ, ਉਹਦੇ ਦਰਸ਼ਨ ਕਰ ਲੈਣੇ ਦਿਲਾਂ ਨੂੰ ਜਾਵੇ ਠਾਰੀ।
ਦੁਨੀਆ ਮਿਲਣ ਵਾਸਤੇ ਆਉਂਦੀ ਮਹਾਰਾਜ ਨੂੰ। ਮਹਾਰਾਜ ਚੁੱਪ ਨੇ, ਉਹ ਕਹਿੰਦੇ ਮਹਾਰਾਜ ਕਿਉਂ ਨਹੀਂ ਬੋਲਦੇ ਤੁਸੀਂ? ਪਰ ਸਵਾਮੀ ਜੀ ਚੁੱਪ ਕਰਕੇ ਬੈਠੇ ਰਹਿੰਦੇ ਨੇ ਆਪਣੇ। ਉਹਨਾਂ ਦਾ ਧਿਆਨ ਇੱਥੇ ਆ ਕੇ ਨਹੀਂ ਲੱਗਿਆ। ਫਿਰ ਸਾਡੇ ਜਿਹੜੇ ਧਿਆਨ ਉਖੜੇ ਹੋਏ ਨੇ, ਦੁਨੀਆ 'ਚ ਲੱਗ ਗਏ ਨੇ, ਮਾਇਆ 'ਚ, ਧੰਦਿਆਂ 'ਚ, ਮਕਾਨਾਂ 'ਚ ਤੇ ਜ਼ਮੀਨਾਂ 'ਚ, ਤੇ ਦੁਨੀਆ ਨਾਲ ਜੁੜ ਚੁੱਕੇ ਆ। ਜਿਹੜਾ ਰੱਬ ਦਾ ਪਿਆਰਾ ਨਹੀਂ ਜੁੜੇਗਾ ਤੁਹਾਡੇ ਨਾਲ। ਨੋ, ਅਸੀਂ ਵੀ ਨਹੀਂ ਜੁੜਦੇ ਤੁਹਾਡੇ ਨਾਲ, ਤੁਹਾਡੇ 'ਚ ਵਿਚਰਦੇ ਆ, ਰਹਿੰਦੇ ਆ, ਪਰ ਤੁਹਾਡੇ ਖਿਆਲਾਂ ਨੂੰ ਅਸੀਂ ਪਸੰਦ ਹੀ ਨਹੀਂ ਕਰਦੇ। ਤੁਸੀਂ ਖਿਆਲ ਬਦਲੋ, ਗੁਰੂ ਚਰਨੀ ਜੁੜੋ, ਜੋ ਮਹਾਰਾਜ ਦਾ ਹੁਕਮ ਹੈ ਹੁਕਮ ਕਮਾਓ। ਤੁਹਾਡੇ ਵਰਗਾ ਮਨ ਅਸੀਂ ਬਣਾ ਲਈਏ, ਸਾਡਾ ਤੇ ਨਾਸ ਕਰਕੇ ਰੱਖ ਦੇਗਾ। ਨਾ ਅਸੀਂ ਗੁਰੂ ਜੋਗੇ, ਨਾ ਪਰਮਾਤਮਾ ਜੋਗੇ, ਨਾ ਸੇਵਾ ਜੋਗੇ ਤੇ ਨਾ ਤੁਹਾਡਾ ਭਲਾ ਕਰਨ ਜੋਗੇ ਰਹਿਣਾ ਸੀ। ਇਹ ਅਲੱਗ ਚੀਜ਼ ਹੈ। ਜਿਹੜੀ ਭਲਾ ਕਰਦੀ ਹੈ ਤੁਸੀਂ ਮਿਲ ਸਕਦੇ, ਇਹ ਭਲਾ ਤੁਸੀਂ ਵੀ ਕਰ ਸਕਦੇ। ਕੋਈ ਮੈਂ ਲਿਖਾ ਕੇ ਨਹੀਂ ਲੈ ਕੇ ਮੈਂ ਹੀ ਕਰੂੰ। ਪਹਿਲਾਂ ਨਹੀਂ ਕਿੰਨੇ ਗੁਰੂ ਪੀਰ ਸੰਤ ਕਰਦੇ ਰਹੇ।
ਕਬੀਰ ਸਾਹਿਬ ਜੀ ਭਲੇ ਤੇ ਹੀ ਲੱਗੇ ਰਹਿੰਦੇ ਸੀ। ਉਹਨਾਂ ਜਦੋਂ ਬਾਹਰ ਜਾਣਾ, ਸਿਮਰਨ ਕਰਨਾ, ਗੰਗਾ ਤੇ ਸੈਰ ਕਰਨੀ, ਕੋਈ ਦੁਖੀ ਬੰਦਾ, ਘਬਰਾਇਆ ਬੰਦਾ ਤੁਰਿਆ ਜਾਂਦਾ ਨੂੰ ਰੋਕ ਲਿਆ ਕਰਦੇ ਸੀ। ਉਹ ਭਗਤਾ ਰੁਕ ਜਰਾ, ਤੈਨੂੰ ਚਿੰਤਾ ਕਾਹਦੀ ਲੱਗੀ ਹੋਈ? ਉਹਨੇ ਕਹਿਣਾ ਘਰ ਦੀ ਦੁਬਿਧਾ ਹੈ, ਬੱਚੇ ਨਹੀਂ ਮੰਨਦੇ, ਕੰਮ ਨਹੀਂ ਚੱਲਦਾ। ਉਹਨਾਂ ਨੇ ਕਹਿਣਾ ਇਹ ਪੂਰੀ ਸ੍ਰਿਸ਼ਟੀ ਤੇ ਹੀ ਰੌਲਾ ਹੈ, ਜਿਹੜਾ ਰੌਲੇ ਨੂੰ ਮੁਕਾਉਂਦਾ ਉਹ ਭਗਵਾਨ ਰਾਮ ਹੈ, ਉਹਨੂੰ ਮਿਲਦਾ। ਉਹਦਾ ਮਹਾਰਾਜ ਨਾਮ ਦੱਸੋ। ਉਹਨਾਂ ਨੇ ਕਹਿਣਾ ਹਰ ਘਟ ਹਰ ਜੀਵ 'ਚ ਹੈ, ਪਰ ਉਹਦੇ ਨਾਲ ਹਰ ਬੰਦੇ ਦੇ ਪੰਜ ਪੈਰੋਕਾਰ ਨੇ। ਉਹਨਾਂ ਤੋਂ ਬਚਣ ਦਾ ਬੰਦੇ ਕੋਲ ਕੋਈ ਵੀ ਤਰੀਕਾ ਨਹੀਂ ਹੈ। ਜੇ ਸੰਤ ਦੱਸਣਗੇ ਤੇ ਉਹ ਤਰੀਕਾ ਹਦਾਇਤ ਵਰਤਣੀ, ਇੱਕ ਸਿਮਰਨ ਕਰਨਾ ਤੇ ਦੂਜਾ ਉਹਨਾਂ ਨੇ ਜੋ ਬਚਨ ਕਹਿਣੇ ਨੇ ਬਚਨ ਕਮਾਉਣੇ ਹੈ। ਸਾਰੀ ਦਿਹਾੜੀ ਝੂਠ ਨਹੀਂ ਬੋਲਣਾ, ਠੱਗੀ ਨਹੀਂ ਲਾਉਣੀ, ਕਿਸੇ ਨੂੰ ਸਤਾਉਣਾ ਨਹੀਂ, ਆਪਣਾ ਮਨ ਉਖੇੜ ਕੇ ਆਸੇ ਪਾਸੇ ਨਹੀਂ ਲਿਜਾਣਾ। ਅਗਰ ਜੇ ਬਚਣੇ ਆਪਣੇ ਅੰਦਰ ਸਾਰਿਆਂ ਦੇ ਬੈਠੇ ਪੰਜ ਨੇ ਤੱਤ, ਪੰਜ, ਇੱਕ ਦੋ ਤਿੰਨ ਚਾਰ ਪੰਜ, ਕਾਮ ਕ੍ਰੋਧ ਮੋਹ ਲੋਭ ਹੰਕਾਰ। ਉਹ ਬੜੇ ਧਿਆਨ ਨਾਲ ਗੱਲਾਂ ਸੁਣਦੇ ਨੇ, ਸ਼ਾਇਦ ਸਾਡਾ ਧਿਆਨ ਟੁੱਟ ਜਵੇ। ਉਹਨਾਂ ਪੂਰੀ ਆਵਾਜ਼ ਲੈ ਕੇ ਅਗਰਹਿਣ ਕਰਨੀ, ਉਹ ਯਾਦ ਰੱਖਣੀਆਂ ਨੇ ਗੱਲਾਂ। ਉਹਨਾਂ ਨੂੰ ਇਹ ਖਤਰਾ ਹੋ ਜਾਂਦਾ ਵੀ ਜੇ ਇੱਕ ਵੀ ਬੰਦਾ ਇਹਨਾਂ ਚੋਂ ਪਰਮਾਤਮਾ ਨਾਲ ਜੁੜ ਗਿਆ ਤੇ ਸਾਨੂੰ ਕਲਯੁਗ ਨੇ ਛਿੱਤਰ ਸਿਰ 'ਚ ਮਾਰਨੇ ਨੇ। ਅਸੀਂ ਉਹਦੇ ਸੇਵਕ ਹਾਂ। ਮੇਰੇ ਨਾਲ ਬੜਾ ਮੁਕਾਬਲਾ ਹੋ ਜਾਂਦਾ ਕਿ ਮੇਰੇ ਨਾਲ ਮਾਰ ਮਰਾਈ ਵੀ ਹਰ ਰੂਪ ਧਾਰ ਲੈਂਦੇ ਆ। ਜਿਹੜੀ ਚੀਜ਼ ਤੋਂ ਬੰਦਾ ਡਰਦਾ, ਜਿਹੜੀ ਚੀਜ਼ ਤੋਂ ਬੰਦਾ ਡਰਦਾ, ਉਸੇ ਚੀਜ਼ ਨੂੰ ਅੱਗੇ ਖੜੀ ਕਰਦੇ ਨੇ। ਜਿਹੜਾ ਤੁਹਾਡੇ ਤੇ ਦੋਸ਼ ਹੈ ਦੁਨੀਆ ਤੇ, ਉਹ ਤੈਨੂੰ ਦੋਸ਼ ਯਾਦ ਕਰਾ ਦੇਣਾ ਉਹਨਾਂ ਨੇ, ਤੂੰ ਫਲਾਣੀ ਗੱਲ ਤੋਂ ਦੋਸ਼ੀ ਬੰਦਾ, ਉਹਦੇ ਕਰਕੇ ਤੈਨੂੰ ਮਾਰ ਕੇ ਛੱਡਾਂਗੇ।
ਬੰਦੇ ਦੇ ਦਿਮਾਗ 'ਚ ਆਈ ਜਾਂਦੀ, ਮੈਂ ਝੂਠ ਬੋਲਿਆ, ਠੱਗੀ ਮਾਰੀ, ਕਿਸੇ ਨੂੰ ਸਿਆਣਿਆਂ ਤੋਂ ਕਰਾਇਆ, ਕਿਸੇ ਨਾਲ ਪਾਪ ਕਮਾਇਆ, ਕਿਸੇ ਦੀ ਜ਼ਮੀਨ ਖੋਈ, ਗੁਰੂ ਘਰ ਦਾ ਨੁਕਸਾਨ, ਉਹ ਦੋਸ਼ ਯਾਦ ਕਰਾਉਂਦੇ ਨੇ। ਉਹ ਉਹ ਕਿਹੜੇ ਬੰਦੇ ਨੇ ਅੰਦਰ? ਇਹਨਾਂ ਨੇ ਤੁਹਾਨੂੰ ਕੱਢ ਕੇ ਆਤਮਾ ਨੂੰ, ਇਹਦੇ ਤੇ ਬੈਨ ਬਹੁਤ ਤਕੜਾ ਕਾਲ ਨੇ ਲਾਇਆ। ਜਿਹੜਾ ਮੈਂ ਬੋਲਦਾ, ਕੋਈ ਛੇਤੀ ਸਾਧੂ ਬੋਲਦਾ ਨਹੀਂ ਇਹ ਗੱਲ ਮੈਂ ਬੋਲ ਰਿਹਾ ਕਿ ਮੇਰੇ ਨਾਲ ਰਾਤ ਵੀ ਹੋਇਆ, ਅੱਜ ਨਹੀਂ ਗੱਲ ਕਰਨੀ, ਮੈਂ ਗੱਲ ਹੀ ਉਹਦੀ ਛੇੜਤੀ, ਫਿਰ ਦੇਖੀ ਜਾਊਗੀ ਜੋ ਕਰੂਗਾ। ਉਹ ਬੰਦੇ ਜੇ ਤੁਸੀਂ ਸਮਝ ਗਏ ਜਾਂ ਮੇਰੇ ਨਾਲ ਪੰਜ ਸੱਤ ਬੰਦੇ ਤੁਸੀਂ ਖੜੇ ਹੋ ਗਏ ਤਾਂ ਮੈਨੂੰ ਬਹੁਤ ਵੱਡਾ ਫਾਇਦਾ ਹੋ ਜਾਣਾ ਕਿ ਉਹਨਾਂ ਨੇ ਕਹਿਣਾ ਜਿਹੜੇ ਪੰਜ ਪੱਟੇ ਗਏ ਨਾ, ਰੱਬ ਨਾਲ ਜੁੜ ਗਏ, ਸਿਮਰਨ ਨਾਲ ਜੁੜ ਗਏ, ਘਰ-ਬਾਰ ਨੂੰ ਤਿਆਗਤਾ ਇਹਨਾਂ ਨੇ, ਔਰ ਖਿਆਲ ਪਰਮਾਤਮਾ ਦੇ ਚਰਨਾਂ 'ਚ ਆ ਗਏ, ਵੀ ਇਹ ਬੰਦੇ ਹੋਰ ਵੀ ਖਰਾਬ ਕਰ ਦੇਗਾ। ਇਹ ਕਾਲ ਦੇ ਬੰਦੇ ਨੇ ਜਿਹੜੇ ਨਹੀਂ ਫੜੇ ਜਾਂਦੇ ਔਰ ਪੱਟੇ ਜਾਂਦੇ। ਤੁਹਾਨੂੰ ਸਾਰੇ ਸਮਾਨ, ਨਵੀਆਂ ਤੋਂ ਨਵੀਆਂ ਚੀਜ਼ਾਂ ਉਹ ਦੇ ਰਿਹਾ, ਭਾਵੇਂ ਗਰੀਬੀ ਆਧਾਰ ਸੁਧਾਰ ਤੁਹਾਡੇ ਗਲਾਂ 'ਚ ਉਹ ਗੁਲਾਮੀ ਪਾ ਰਿਹਾ ਇਸ ਟਾਈਮ। ਉਹਨਾਂ ਨੇ ਕਿਹਾ ਅੱਜ ਬੋਲੇਗਾ ਮਾਰ ਦਾਂਗੇ। ਮੈਂ ਮੈਂ ਤਿਆਰ ਆ ਮਰਨ, ਮੈਂ ਨਹੀਂ ਡਰਦਾ, ਮੈਂ ਬੋਲਣਾ ਹੀ ਹੈ। ਮੈਨੂੰ ਪਤਾ ਕਿ ਜਨਤਾ ਫਸ ਗਈ, ਇਹ ਮਾਰੀ ਜਾਏਗੀ। ਉੱਥੇ ਮਹਾਰਾਜ ਨੇ ਦੱਸਿਆ ਵੀ ਅੱਜ ਸ਼ਬਦ ਤੋਂ, ਸਿਮਰਨ ਤੋਂ, ਗੁਰੂ ਤੋਂ ਦੂਰ ਰਹਿ ਗਏ, ਉਹ ਸੱਜਣੋਂ ਕਦੋਂ ਹੋਣਗੇ ਮੇਲੇ। ਹੋਏ ਅੱਜ ਦੇ ਵਿਛੜਿਆਂ ਦੇ, ਅੱਜ ਦੇ ਵਿਛੜਿਆਂ ਦੇ ਸੰਗਤ ਜੀ ਕਦੋਂ ਹੋਣਗੇ ਮੇਲੇ। ਸਾਡੇ ਜਿਹਦੇ ਵਿਛੜਿਆਂ ਦੇ ਕਦੋਂ ਹੋਣਗੇ ਮੇਲੇ।
ਅੱਜ ਦੇ ਵਿਛੜਿਆਂ ਦੇ ਸੰਗਤ ਜੀ ਕਦੋਂ ਹੋਣਗੇ ਮੇਲੇ। ਸਾਡੇ ਅੱਜ ਦੇ ਵਿਛੜਿਆਂ ਦੇ ਸੰਗਤ ਜੀ ਕਦੋਂ ਹੋਣਗੇ ਮੇਲੇ।
ਉਹ ਸਾਧੂ ਲੈਣ ਲਈ ਭੇਜੇ ਰੱਬ ਨੇ, ਉਹ ਨਾਲ ਕਿਉਂ ਨਹੀਂ ਤੁਰਦੇ? ਸਾਧੂ ਭੇਜੇ ਰੱਬ ਨੇ, ਨਾਲ ਕਿਉਂ ਨਹੀਂ ਤੁਰਦੇ?
ਸਾਧੂ ਵੇਲੇ ਮੇਰੇ ਨਾਲ ਕਿਉਂ ਨਾ ਤੁਰਦੇ? ਸਾਧੂ ਵੇਲੇ ਮੇਰੇ ਨਾਲ ਕਿਉਂ ਨਹੀਂ ਤੁਰਦੇ?
ਬਚਨ ਕਮਾਲੇ ਸੰਤਾਂ ਦੇ, ਜਿੰਦੇ ਦੇਸਰੀ ਦੇ ਤੁਰ ਜਾਏਂਗੀ, ਓ ਜਮਾ ਕੋ ਬਚ ਜਾਏਗੀ। ਜਿਹੜੇ ਨਿਤ ਨੇ ਤੈਨੂੰ ਸਤਾਉਂਦੇ ਨੀ, ਜਿੰਦੇ ਇਹ ਤੈਨੂੰ ਸਤਾਉਂਦੇ, ਇਹਨਾਂ ਜਮਾ ਕੋ ਤੂੰ, ਜਮਾ ਕੋਲੋਂ ਤੂੰ ਬਚ ਜਾਏਂਗੀ ਨੀ, ਕੋਲੋਂ ਜਿੰਦੇ ਬਚ ਜਾਏਂਗੀ।
ਜਮਾਂ ਕੋਲੋਂ ਜਿੰਦ ਬਚ ਜਾਏਗੀ, ਇਹਨਾਂ ਜਮਾਂ ਕੋਲੋਂ ਜਿੰਦ ਬਚ ਜਾਏਗੀ, ਜਮਾਂ ਕੋਲੋਂ ਜਿੰਦ ਬਚ ਜਾਏਗੀ, ਇਹਨਾਂ ਜਮਾਂ ਕੋਲੋਂ ਜਿੰਦ ਬਚ ਜਾਏਗੀ।
ਉਹ ਦੁਨੀਆ ਦੇ ਨਾਲ ਜੁੜ ਗਈ ਨੀ ਜਿੰਦੇ, ਕਾਹਨੂੰ ਗੁਰਾਂ ਕੋਲ ਮੁਖੜਾ ਮੋੜ ਰਹੀ, ਗੁਰਾਂ ਕੋਲ ਮੁਖੜਾ ਮੋੜ ਰਹੀ। ਤੂੰ ਅੰਤ ਸਮੇਂ ਪਛਤਾਵੇਂਗੀ, ਅੰਤ ਸਮੇਂ ਪਛਤਾਵੇਂਗੀ।
ਤੂੰ ਅੰਤ ਸਮੇਂ ਪਛਤਾਵੇਂਗੀ, ਤੂੰ ਅੰਤ ਸਮੇਂ ਪਛਤਾਵੇਂਗੀ, ਅੰਤ ਸਮੇਂ ਪਛਤਾਵੇਂਗੀ, ਤੂੰ ਅੰਤ ਸਮੇਂ ਪਛਤਾਵੇਂਗੀ।
ਆਸੇ ਸਾਧੂ ਮੁੜ ਕੇ ਨਾ ਮਿਲਣੇ, ਆਪ ਸੰਤਾਂ ਨੇ ਭੇਜੇ ਸੀ, ਆਪ ਹਰੀ ਨੇ ਭੇਜੇ ਸੀ, ਤੁਸਾਂ ਲੈਣ ਲਈ, ਤੁਸਾਂ ਲੈਣ ਲਈ ਆਏ ਨੇ, ਲੈਣ ਲਈ ਆਏ ਨੇ।
ਲੈਣ ਲਈ ਆਏ ਨੇ, ਉਹ ਤੁਸਾਂ ਲੈਣ ਲਈ ਆਏ ਨੇ, ਤੁਸਾਂ ਲੈਣ ਲਈ ਆਏ ਨੇ, ਤੁਸਾਂ ਲੈਣ ਲਈ ਆਏ ਨੇ।
ਨਾਲ ਸ਼ਬਦ ਦੇ ਜੁੜ ਜਾ ਜਿੰਦੜੀਏ, ਨਾਲ ਤੈਨੂੰ ਗੁਰੂ ਲੈ ਜਾਣਗੇ। ਨਾਲ ਸ਼ਬਦ ਦੇ ਜੁੜ ਜਾ ਜਿੰਦੜੀਏ, ਓ ਗੁਰੂ ਤੈਨੂੰ ਲੈ ਜਾ ਜਾਣਗੇ। ਕੱਲੀ ਨਾ ਤੂੰ ਰਹਿ ਜਾਈਂ ਜਿੰਦੜੀਏ, ਨਾ ਤੂੰ ਰਹਿ ਜਾਈਂ ਜਿੰਦੜੀਏ।
ਰਹਿ ਜਿੰਦੜੀਏ, ਕੱਲੀ ਨਾ ਤੂੰ ਰਹਿ ਜਿੰਦੜੀਏ, ਕੱਲੀ ਨਾ ਤੂੰ ਰਹਿ ਜਿੰਦੜੀਏ, ਕੱਲੀ ਨਾ ਤੂੰ ਜਿੰਦੜੀਏ।
ਉਹ ਜਿਨ੍ਹਾਂ ਨਾਲ ਲਾਵੇਂ ਪਰੀਤਾਂ ਜਿੰਦੜੀਏ, ਉਹ ਸਾਥ ਨਾ ਇੰਨਾ ਦੇਣਾ ਏ ਤੇਰਾ, ਨਾ ਇੰਨਾ ਦੇਣਾ ਏ। ਨਕਲੀ ਰੂਹਾਂ, ਨਕਲੀ ਰੂਹਾਂ ਦਿਸਦੀਆਂ ਨੇ ਮੈਨੂੰ, ਨਕਲੀ ਰੂਹਾਂ ਦਿਸਦੀਆਂ ਨੇ।
ਨਕਲੀ ਰੂਹਾਂ ਦਿਸਦੀਆਂ ਨੇ ਮੈਨੂੰ, ਨਕਲੀ ਰੂਹਾਂ ਨੇ, ਨਕਲੀ ਰੂਹਾਂ ਦਿਸਦੀਆਂ ਨੇ ਮੈਨੂੰ, ਨਕਲੀ ਰੂਹਾਂ ਦਿਸਦੀਆਂ ਨੇ।
ਲੜ ਗੁਰਾਂ ਦੇ ਲੱਗੀਆਂ ਰੂਹਾਂ, ਉਹਨਾਂ ਦੀ ਤੂੰ ਸੰਗਤ ਕਰ ਲੈ। ਉਹ ਨਾਲ ਜਿਹੜੀਆਂ ਗੁਰੂ ਜੁੜੀਆਂ ਨੇ, ਉਹਨਾਂ ਦੀ ਤੂੰ ਸੰਗਤ ਕਰ ਲੈ। ਉਹ ਮੰਦਾ ਕਿਸੇ ਨਾ ਬੋਲੀ ਨੀ, ਮੰਦਾ ਕਿਸੇ ਨਾ ਬੋਲੀ ਤੂੰ ਜਿੰਦੇ, ਉਹ ਮੰਦਾ ਕਿਸੇ ਨਾ ਬੋਲੀ ਨੀ।
ਮੰਦਾ ਕਿਸੇ ਨਾ ਬੋਲੀ ਤੂੰ ਜਿੰਦੇ, ਮੰਦਾ ਕਿਸੇ ਨਾ ਬੋਲੀ ਤੂੰ, ਮੰਦਾ ਕਿਸੇ ਨਾ ਬੋਲੀ ਤੂੰ ਜਿੰਦੇ, ਮੰਦਾ ਕਿਸੇ ਨਾ ਬੋਲੀ ਤੂੰ।
ਮਹਾਰਾਜ ਜੀ ਕਹਿੰਦੇ ਮਾੜਾ ਨਾ ਬੋਲਦੀ ਕਿਸੇ ਨੂੰ। ਕੌਣ ਰਾਜਾ, ਕੌਣ ਪਰਜਾ, ਕੌਣ ਸਭ ਸੰਸਾਰ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣ ਹਾਰ। ਦੇਖੋ ਕੋਈ ਨਿਤਰਿਆ ਜੁੜਿਆ, ਮੈਂ ਅਨਪੜ੍ਹ ਬੰਦਾ ਨੂੰ, ਪਰ ਜੋ ਆਵਾਜ਼ ਆ ਰਹੀ ਹੈ ਖੁਦ ਸਵਾਮੀ ਜੀ ਕਹਿੰਦੇ ਮੈਂ ਬੇਟਾ ਆਪ ਬੋਲਣਾ ਹੈ, ਮੈਨੂੰ ਤੂੰ ਵਧੀਆ ਲੱਗਿਆ, ਮੈਂ ਦੇਹ 'ਚ ਬਿਰਾਜਮਾਨ ਹੋ ਚੁੱਕਿਆ, ਪਰ ਤੇਰੇ ਨਾਲ ਟਕਰਾਅ ਬਹੁਤ ਜ਼ਬਰਦਸਤ ਹੁੰਦਾ ਰਹੇਗਾ। ਵਿੱਚ ਬੈਠਾ ਰਹੀਂ, ਫਿਰੀ ਜਾਈਂ, ਤੇਰੀ ਪਛਾਣ ਇਹ ਕਾਲ ਦੇ ਖੁਰਨਿਆਂ ਨੇ ਬੰਦਿਆਂ ਦੇ ਮਨ, ਬੰਦਿਆਂ ਤੋਂ ਬੁਰਾ, ਬੰਦਿਆਂ ਨੂੰ ਭਜਾਉਣ ਦਾ ਜ਼ੋਰ ਲਾਉਣਾ, ਇਹਨਾਂ ਨੇ ਖਾੜਾ ਪੱਟਣ ਦਾ ਹੀ ਜ਼ੋਰ ਲਾਉਣਾ ਤੇ ਖਾੜਾ ਜਮਾਉਣਾ ਕਿੰਨੇ? ਇੱਕ ਸਿਮਰਨ, ਇੱਕ ਸੇਵਾ, ਇੱਕ ਹੁਕਮ ਮੰਨੇ ਹੋਵੇ ਪ੍ਰਵਾਨ, ਤਾਂ ਖਸਮੇ ਪਾਵੇ ਦਰਗਹਿ ਮਾਨ। ਕਿਸੇ ਦੀ ਘਰ ਵਾਲੀ, ਘਰ ਵਾਲਾ, ਭੈਣ ਭਰਾ, ਮਾਂ ਬਾਪ ਸਾਥ ਦਿੰਦਾ ਤੇ ਮੈਨੂੰ ਕਹੋ, ਪਰ ਮੈਂ ਨਹੀਂ ਮੰਨੂਗਾ ਜਿੰਨਾ ਚਿਰ ਤੱਕ ਗੁਰੂ ਦਾ ਹੁਕਮ ਨਹੀਂ ਕਮਾਉਂਦਾ ਤੇ ਬਚਨ ਨਹੀਂ ਕਮਾਉਂਦਾ, ਉਹ ਲਾਈਨ ਤੇ ਨਹੀਂ ਚੱਲਦਾ, ਦਰਗਾਹ 'ਚ ਨਹੀਂ ਵੜਨ ਦੇਣਾ ਉਹਨਾਂ ਨੇ। ਦਰਗਾਹ ਕਿੱਥੇ ਆ? ਜਿੱਥੇ ਬੈਠੇ ਆ, ਦਰਗਾਹ ਦਾ ਮਾਲਕ ਤੁਹਾਡੇ ਦਿਲ 'ਚ ਹੈ। ਸੱਚਖੰਡ ਮਿਲਣਾ ਤੇ ਤੁਹਾਡੇ ਦਿਲ ਦੇ ਅੰਦਰ ਉਹ ਜੋਤ ਪ੍ਰਕਾਸ਼ ਦੁਨੀਆ ਦਾ ਵਾਲੀ ਤੁਹਾਡੇ ਅੰਦਰ ਬੈਠਾ ਹੈ।
ਤੁਹਾਨੂੰ ਪੰਜ ਤੱਤਾਂ ਨੇ ਘੇਰਾ ਪਾਇਆ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੰਜਾਂ ਦਾ ਹੀ ਘਰ ਵਾਲਾ, ਪੰਜਾਂ ਦੀ ਘਰ ਵਾਲੀ ਬਣ ਜਾਂਦੀ। ਬਈ ਮੈਨੂੰ ਰੱਖਣਾ ਨਹੀਂ ਕਿਸੇ ਨੇ। ਪੰਜ ਕਹਿੰਦੇ ਵੀ ਅਸੀਂ ਰੱਖਾਂਗੇ ਘਰ ਵਾਲਿਆ, ਤੇਰੀ ਘਰ ਵਾਲੀ ਬਣਾ ਕੇ ਰੱਖਾਂਗੇ ਅਸੀਂ। ਆਉਂਦਾ ਧਿਆਨ? ਬੱਚੇ ਤੇਰੇ ਬਣਾ ਕੇ ਅਸੀਂ ਰੱਖਾਂਗੇ, ਤੇਰਾ ਮੋਹ ਕਰਨਗੇ, ਤੇਰੇ ਪਿੱਛੇ ਭੱਜਣਗੇ ਤੇ ਤੈਨੂੰ ਫਾਹੇ ਦੇ ਕੇ ਰੱਖਾਂਗੇ। ਭੱਜ ਕੇ ਦਿਖਾਈ, ਭੱਜ ਕੇ ਦਿਖਾਈ। ਤੂੰ ਪੈਸੇ ਨਹੀਂ ਲਿਆਇਆ, ਦਿਹਾੜੀ ਨਹੀਂ ਗਿਆ, ਸੌਦਾ ਨਹੀਂ ਲਿਆਇਆ, ਤੇਰਾ ਨਿਆਣੇ ਸਿਰ ਖਾਣ। ਉਹ ਕਮਲਿਓ, ਸਤਸੰਗ ਸੁਣਦਿਆਂ ਨਾਮ ਲਿਆ, ਤੁਸੀਂ ਧਿਆਨ ਨਾਲ ਕੁਛ ਟਾਈਮ ਜਪ ਕੇ ਤਾਂ ਦੇਖੋ ਵੀ ਤੁਹਾਡੇ ਗਲ ਤਾਂ ਮਰਿਆ ਹੋਇਆ ਸੱਪ ਪੈ ਗਿਆ। ਗੁਰੂ ਜੀ ਨੇ ਕਿਹਾ ਬੱਚਿਆਂ ਨੂੰ ਧੱਕਾ ਨਹੀਂ ਦੇਣਾ, ਕੰਮ ਨੂੰ ਧੱਕਾ ਨਹੀਂ ਦੇਣਾ, ਘਰ ਵਾਲੀ ਘਰ ਵਾਲੇ ਧੱਕਾ ਨਹੀਂ ਦੇਣਾ, ਘਰ ਛੱਡ ਕੇ ਜੰਗਲਾਂ 'ਚ ਨਹੀਂ ਜਾਣਾ, ਮੈਂ ਨਹੀਂ ਜੇ ਮਿਲਣਾ ਉੱਥੇ ਤੁਹਾਨੂੰ। ਮਹਾਰਾਜ ਦੂਏ ਪਾਸੇ ਵੀ ਕਹੇ ਨੇ, ਜੇ ਦੂਏ ਦੀ ਕੋਠੀ ਸਾਡੀ ਛਪਰੀ, ਆਪਣੀ ਛਪਰੀ 'ਚ ਦਿਲ ਲਾ ਕੇ ਰੱਖੀ, ਪਰ ਕੋਠੀ ਵੱਲ ਖਿਆਲ ਨਾ ਲਿਜਾਈ, ਕਿਸੇ ਦੀ ਮਾਇਆ ਵੱਲ। ਜਿਹੜੀ ਸੁੰਦਰਤਾ ਤੈਨੂੰ ਦਿੱਤੀ, ਆਪਣੀ ਸੁੰਦਰਤਾ ਤੇ ਰਹੀਂ, ਲੋਕਾਂ ਦੀ ਸੁੰਦਰਤਾ ਵੱਲ ਨਾ ਭੱਜੀ। ਮਹਾਰਾਜ ਜੀ ਨੇ, ਸਵਾਮੀ ਜੀ ਨੇ ਕਿਹਾ ਨੋ, ਕਿਸੇ ਦੀ ਮਾਇਆ ਨਾ ਦੇਖ ਕੇ ਡੋਲੀ, ਇਹਦਾ ਘਰ ਦੇਖ ਕੇ ਨਾ ਡੋਲੀ। ਜੋ ਪਰਮੇਸ਼ਰ ਨੇ ਦਿੱਤਾ ਉਹ ਤੇ ਵਿਸ਼ਵਾਸ ਰੱਖੀ, ਜੋ ਪਰਮੇਸ਼ਰ ਨੇ ਦਿੱਤਾ ਉਹ ਤੇ ਨਿਰਭਰ ਰਹੀਂ, ਤੇ ਤੈਨੂੰ ਮੇਰਾ ਮਾਹੀ ਮਿਲਣ ਲਈ ਆਊਗਾ।